ਇਹ ਜਿਵੇਂ ਹੁੰਦਾ ਨਾ ਪੂਸਾ ਝੋਨਾ, ਉਹਦੇ ਤਰ੍ਹਾਂ ਜ਼ਿਆਦਾ ਲੰਬਾ ਦਾਣਾ ਨਹੀਂਗਾ, ਮੱਡਾ ਜਿਹਾ। ਓਏ ਬਰੀਕ ਬਰੀਕ ਆਉਂਦੇ ਆ ਵਿੱਚ ਵਿੱਚ।
ਫੱਕ ਆਉਣ ਦੇ ਹੀ ਥੱਲੇ।
ਦਾਣੇ ਆ ਦਾਣੇ।
ਰਾਤ ਆਈ।
ਹਰੇ ਹਰੇ ਵੱਢਣ ਦੇ ਤੇ।
ਬਹੁਤ ਸਾਰੇ ਵਿਦੇਸ਼ ਤੋਂ ਬੈਠੇ ਹੋਏ ਵੀਰ ਆਪਣੀਆਂ ਵੀਡੀਓ ਦੇਖਦੇ ਆ ਤੇ ਉਹਨਾਂ ਦੀ ਮੰਗ ਤੇ ਅੱਜ ਆਪਾਂ ਸਪੈਸ਼ਲ ਝੋਨਾ ਵੱਢਣ ਦੀ ਵੀਡੀਓ ਦਿਖਾਉਣੇ ਆ, ਕਿਉਂਕਿ punjab ਨੂੰ ਬਹੁਤ ਜ਼ਿਆਦਾ ਮਿਸ ਕਰਦੇ ਆ। ਇਸ ਕਰਕੇ ਮੈਂ ਸੋਚਿਆ ਵੀ ਆਪਣੇ ਵੀਰਾਂ ਵਾਸਤੇ ਇੱਕ ਵੀਡੀਓ ਬਣਾਉਣੇ ਆ। ਵੀਡੀਓ ਨੂੰ ਪੂਰਾ ਦੇਖਿਓ, ਲਾਈਕ ਸ਼ੇਅਰ ਕਮੈਂਟ ਤੁਸੀਂ ਆਪਣੇ ਆਪ ਕਰ ਦੇਣਾ।
ਲਿਆਉਣੇ ਲਿਆਉਣੇ। ਲੋ ਜੀ ਵੀ ਆਪਣਾ ਵੀ ਝੋਨਾ ਲੱਗਾ ਜੇ ਵਢੀਚਣ। ਸਵੇਰ ਦਾ ਟਾਈਮ ਹੈ 9 ਵਜੇ, ਮਸ਼ੀਨ ਨੂੰ ਮਾਰਿਆ ਸਲਫ ਤੇ ਇਹ ਮਸ਼ੀਨ ਲੱਗੀ ਆ ਵਿਸ਼ਾਲ, ਆਪਣੇ ਗੁਆਂਢੀਆਂ ਦੀ ਆ। ਤੇ ਹੁਣ ਚਾਹ ਚੂਹ ਪੀਤੀ ਆ ਤੇ ਮਾਰੀ ਆਪਾਂ ਨੇ ਫੋਰਮੈਨ ਨੇ ਸਲਫ ਕਰਾਂ, ਤੇਲ ਪਾਣੀ ਇਹਨਾਂ ਨੇ ਬਦਲ ਲਿਆ, ਸਾਰਾ ਕੁਝ ਕਰ ਲਿਆ ਤੇ ਸਟਾਰਟਿੰਗ ਕਰਨ ਲੱਗੇ ਆ। ਚੱਲ ਵੀ ਕਰਮਾਂ ਵਾਲਿਆ, ਕਰਦੇ ਸਟਾਰਟ ਇਹਨੂੰ। ਚਲਾ ਤੇ ਕਟਰ, ਪਾਤਾ ਗੇਅਰ। ਚਲੋ ਵੀ। ਚੱਲ ਚੱਲ, ਸਟਾਰਟ ਹੋ ਗਿਆ ਕੰਮ। ਤੇ ਹੁਣ ਆਪਾਂ ਟਰੈਕਟਰ ਟਰਾਲਾ ਲੈ ਕੇ ਆਉਣੇ ਆ। ਚੱਲੀ ਜਾਂਦਾ ਕੰਮ, ਇਹਨੇ ਜ਼ਿਆਦਾ ਜਲਦੀ ਜਲਦੀ ਨਿਬੇੜ ਲੈਣਾ। ਬੰਨੇ ਬੁੰਨੇ ਤਾਂ ਆਪਾਂ ਪਹਿਲਾਂ ਹੀ ਵੱਢ ਲਏ ਸੀਗੇ। ਝੋਨੇ ਦਾ ਰੰਗ ਹੈ ਕਿ ਨਾ ਬੜਾ ਵਧੀਆ ਵਧੀਆ, ਮੋਜਰ ਮਾਜਰ ਚੰਗੀ ਹੈਗੀ ਹੈ, ਕਿਉਂਕਿ ਬਾਰਿਸ਼ਾਂ ਪਈਆਂ, ਬਾਰਿਸ਼ਾਂ ਦੇ ਵਿੱਚ ਨਾ ਝੋਨੇ ਦਾ ਰੰਗ ਬੜਾ ਵਧੀਆ। ਚਿੱਟੇ ਸੁੱਟੇ ਦਾਣੇ ਆ ਪੂਰੇ ਪਿਓਰ ਹੈ, ਤੁਸੀਂ ਵੇਖ ਸਕਦੇ ਜੀ, ਬੜੇ ਵਧੀਆ ਜਾਂਦੇ ਆ ਦਾਣੇ, ਬਹੁਤ ਵਧੀਆ। ਇੱਧਰ ਆਪਣਾ ਫੋਰਮੈਨ ਕਿਵੇਂ ਸੀ ਵਿਆਹ? ਠੀਕ ਆ? ਪਰਾਲ ਹਜੇ ਹਰਾ ਹੀ ਆ, 9 ਵਜੇ ਚਲਾ ਦਿੱਤੀ ਆ। ਬਾਕੀ ਦੇਖਦੇ ਆ ਮੋਚਰ ਮੋਚਰ ਤਾਂ ਉੱਥੇ ਜਾ ਕੇ ਫਿਰ ਮੰਡੀ 'ਚ ਪਤਾ ਲੱਗਣਾ ਹੈਗਾ। ਦਾਣਾ ਦੂਣਾ ਤਾਂ ਕੋਈ ਵੀ ਨਹੀਂ ਆਉਂਦਾ ਪਿਆ ਵਿੱਚ, ਚੈੱਕ ਕਰ ਲਈਏ ਆਪਾਂ। ਅਜੇ ਹਰਿਆ ਨਾ ਕੰਮ ਥੋੜਾ ਜਿਹਾ, ਬਾਕੀ ਪੱਕੇ ਨੂੰ ਤਾਂ ਵਾਹਵਾ ਦਿਨ ਹੋ ਗਏ, ਕਾਫੀ ਦਿਨ ਹੋ ਗਏ ਇਹਨਾਂ ਨੂੰ ਕਹਿੰਦਿਆਂ ਨੂੰ। ਹੋਰ ਮੈਂ ਨਾ ਦਾਣੇ ਵਿਖਾਉਂਦੀ, ਦਾਣੇ ਦਾਣੇ ਸੈੱਟ ਕਰ। ਵੇਖੀ ਵੇਖੀ ਧਿਆਨ ਨਾਲ। ਆਵੇ ਬਰੀਕ ਬਰੀਕ ਆਉਂਦੇ ਆ ਵਿੱਚ ਵਿੱਚ।
ਫੱਕ ਆਉਣ ਦੇ ਹੀ ਥੱਲੇ।
ਦਾਣੇ ਆ ਦਾਣੇ।
ਰਾਤ ਆਈ।
ਹਰੇ ਹਰੇ ਵੱਢਣ ਦੇ ਤੇ ਘੰਟਾ ਕੁ ਰੁਕ ਜਾਂਦੇ।
ਮੋਚਰ ਬਣ ਜਾਏਗਾ, ਮੋਚਰ ਹੈ ਕਿ ਘੱਟ, ਮੋਚਰ ਜ਼ਿਆਦਾ ਬਣ ਜਾਏਗਾ।
ਮੋਚਰ ਘੱਟ ਹੈ, ਮੋਚਰ ਜ਼ਿਆਦਾ ਬਣਾਉਣਾ। ਇਹਨਾਂ ਨੇ ਸੁਕਾ ਕੇ ਹੀ ਭੇਜਣੇ ਗਾਂਹ। ਮੈਂ ਕਿਹਾ, ਮੈਂ ਕਿਹਾ ਦਾਣੇ ਆਉਂਦੇ ਤੇ ਫੋਰਮੈਨ ਦੇ ਸਾਹ ਚੜ ਗਿਆ ਨਾ। ਵੀਡੀਓ ਦੇ ਵਿੱਚ ਨਵੀਂ ਮਸ਼ੀਨ ਦੀ ਬੇਇੱਜ਼ਤੀ ਕਰਨ ਡਿਆ, ਮਜ਼ਾਕ ਕਰਦਾ ਪਿਆ ਸੀ, ਕੋਈ ਦਾਣੇ ਦੂਣੇ ਨਹੀਂ ਆਉਂਦੇ। ਬੜਾ ਵਧੀਆ ਚਾਲ ਵੀ ਬੜੀ ਵਧੀਆ ਚੱਲਦੀ ਪਈ ਆ ਤੇ ਕਟਾਈ ਵੀ ਵਧੀਆ ਹੋ ਰਹੀ ਹੈ। ਸੈਟਿੰਗ ਕਰਨ ਵਾਲੀ ਆ, ਫੱਕ ਜਿਹੜੀ ਆਉਂਦੀ ਉਹ ਵੀ ਕਹਿੰਦਾ ਹਟ ਜਾਏਗੀ। ਹੁਣ ਇਧਰਲੇ ਬੰਨੇ ਕੋ ਥੋੜੀ ਸੈਟਿੰਗ ਕਰ ਦੇਗਾ ਤੇ ਕੰਮ ਜਿਹੜਾ ਉਹ ਵਧੀਆ ਤਰੀਕੇ ਨਾਲ ਚੱਲ ਪਿਆ। ਕਰਤੀ ਸੈਟਿੰਗ? ਕੀ ਕੀਤਾ ਜੀ ਹੁਣ?
ਬਾਸਕਟ ਟਾਈਟ ਕਰਾਈ।
ਅੱਛਾ, ਬਾਸਕਟ ਟਾਈਟ ਕਰਤੀ। ਆ ਥੋੜਾ ਜਿਹਾ ਨਾ ਟੋਟਾ ਇੱਕ ਛੋਟਾ ਜਿਹਾ ਸੀ ਘਰ ਦੇ ਦੁਆਲੇ ਦੁਆਲੇ, ਇਹ ਵੱਢ ਕੇ ਹੁਣ ਤੁਹਾਨੂੰ ਗਾਂਹ ਉਤਲੇ ਸੀਨ ਵਿਖਾਵਾਂਗੇ। ਤੇ ਇਹ ਹੁਣ ਆਪਣਾ ਟਰੈਕਟਰ ਟਰਾਲੀ ਆ ਜਾਏਗਾ ਤੇ ਬਾਅਦ ਦਾਣੇ ਪਾ ਕੇ ਤੇ ਫਿਰ ਉਹ ਉਧਰਲੇ ਬੰਨੇ ਵੱਢਾਂਗੇ, ਉੱਧਰ ਲਾ ਕੇ। ਧਿਆਨ ਨਾਲ।
ਤੁਹਾਨੂੰ ਦਿਖਾਉਣੇ ਆ, 133 ਹਾਰਸ ਪਾਵਰ ਹੈ ਤੇ BS4 ਹੈ। ਯੂਰੀਆ ਪੈਂਦਾ, ਯੂਰੀਆ ਕਿੱਥੇ ਪੈਂਦਾ ਨਾ ਇਹਦੇ 'ਚ? ਯੂਰੀਆ ਪੈਂਦਾ ਹੈਗਾ। ਆ ਜਿਹੜਾ ਇਹਦਾ ਰੈਗੂਲੇਟਰ ਨਾਲ ਦੀ ਨਾਲ ਬੁਸ਼ ਲੱਗੇ ਤੇ ਸਾਫ਼ ਹੁੰਦਾ ਜਾਂਦਾ। ਪਹਿਲਾਂ ਜਿਵੇਂ ਡਸਟ ਜਿਹੜੀ ਪੈ ਜਾਂਦੀ ਸੀ, ਪਰ ਹੁਣ ਇਹ ਵਾਲਾ ਕੰਮ ਨਹੀਂ ਹੁੰਦਾ ਹੈਗਾ। ਇਹਦੇ ਹਿਸਾਬ ਨਾਲ ਨਾ ਤਕਨੀਕ ਬਦਲ ਜਾਂਦੀ ਹੈ। ਹੁਣ ਇਹਦੇ ਵਿੱਚ ਵੀ ਤਕਨੀਕ ਕਾਫੀ ਜ਼ਿਆਦਾ, ਇੰਜਣ ਪੂਰਾ ਹੈਵੀ ਬਣਿਆ ਹੋਇਆ ਤੇ ਕਾਮਯਾਬ ਹੈ ਪੂਰਾ ਸੌਦਾ। ਲਓ ਜੀ, ਆਪਣਾ ਟਰੈਕਟਰ ਵੀ ਆ ਗਿਆ ਤੇ ਇਹ ਜਿਹੜਾ ਇੰਨਾ ਕੁ ਜਗ੍ਹਾ ਸੀਗਾ, ਤੁਹਾਨੂੰ ਦਿਖਾਉਣੇ ਆ। ਉਹ ਸਾਹਮਣੇ ਦੇਖਣਾ, ਤਕਰੀਬਨ 1.5 ਕੁ ਕਨਾਲ ਦੇ ਵਿੱਚ ਇਹ ਘਰ ਬਣਿਆ ਇੱਕ ਬੰਨੇ ਆਪਣਾ। ਤੇ ਹੁਣ ਇਹਦੇ ਦਾਣੇ ਕੱਢਣ ਲੱਗੇ ਆ 1.5 ਕੁ ਕਨਾਲ ਦੇ ਵਿੱਚ। ਤੁਹਾਨੂੰ ਦਿਖਾਉਣੇ ਆ। ਵੈਸੇ ਝਾੜ ਇਹਦਾ ਚੰਗਾ ਲੱਗਦਾ ਪਿਆ। ਆ ਜਾਨਵਰ ਜਿਹੇ ਵੀ ਬੜੇ ਕਾਫੀ, ਪੰਛੀ ਜਿਹੇ ਮਰ ਮਰ ਕੇ ਆਉਂਦੇ ਨੇ ਵਿੱਚ। ਦਾਣੇ ਪੈ ਰਹੇ ਹੈਗੇ ਆ। ਜਿਨ੍ਹਾਂ ਨੂੰ ਨਹੀਂ ਪਤਾ ਨਾ ਕੰਬਾਈਨ ਕਿਵੇਂ ਕੰਮ ਕਰਦੀ, ਖਾਸ ਤੌਰ ਤੇ ਵੀਡੀਓ ਉਹਨਾਂ ਵਾਸਤੇ ਆ। ਵੇਖੋ ਹੁਣ ਆਹ ਦਾਣੇ ਜਾਣ ਦੇ ਵਿੱਚ, ਉਹ ਜਿਵੇਂ ਆਹ ਘੋੜੇ ਜਿਹੇ ਹੁੰਦੇ ਨਾ ਨਿੱਕੇ ਨਿੱਕੇ, ਆਹ ਜੀਵ ਜਿਹੇ ਉਵੇਂ ਨਾਲ ਚਲੇ ਜਾਂਦੇ। ਲੱਗਾ ਹੁੰਦਾ, ਉਹ ਘੁੰਮਦਾ, ਉਹਦੇ ਕਰਕੇ ਦਾਣੇ ਉੱਧਰ ਚਲੇ ਜਾਂਦੇ। ਥੋੜ੍ਹਾ ਜਿਹਾ ਝੋਨਾ ਨਾ ਆਪਾਂ ਘਰੇ ਲਾਉਣਾ ਹੈਗਾ ਖਾਣ ਪੀਣ ਵਾਸਤੇ, ਤੇ ਬਾਕੀ ਜਿਹੜਾ ਉਹ ਮੰਡੀ 'ਚ ਲੈ ਜਾਵਾਂਗੇ। ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ। ਇੱਧਰ ਨੂੰ ਰੱਖ। ਚੱਲ, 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 ਚੱਲ। ਇੱਧਰ।
ਰਾਹ ਤੇ ਟਰਾਲੀ ਬੜੀ ਔਖੀ ਚੜ੍ਹਦੀ।
ਹੂੰ।
ਰਾਹ ਤੇ ਟਰਾਲੀ ਬੜੀ ਔਖੀ ਚੜ੍ਹਨੀ।
ਉਧਰ ਇਹ ਆਪਾਂ ਘਰੇ ਲਾ ਲਿਆ, ਮੱਝਾਂ ਮੁੱਝਾਂ ਦਾ ਦਾਣਾ ਦੂਣਾ ਬਣਾਵਾਂਗੇ। ਇਹ ਹੈਗਾ ਸੀ 16-9 ਤੇ ਆਮ 15-9, ਇਹ 16-9 ਹੈ। ਥੋੜ੍ਹਾ ਜਿਹਾ ਲਾਇਆ ਸੀ, ਬਾਕੀ ਤਾਂ ਰਿਜ਼ਲਟ ਵੇਖਦੇ ਆ। ਇਹ ਜਿਵੇਂ ਹੁੰਦਾ ਨਾ ਪੂਸਾ ਝੋਨਾ, ਉਹਦੇ ਤਰ੍ਹਾਂ ਜ਼ਿਆਦਾ ਲੰਬਾ ਦਾਣਾ ਨਹੀਂ ਗਾ, ਮੱਡਾ ਜਿਹਾ। ਤੇ ਸਵੇਰੇ ਸਵੇਰੇ ਜੇ ਨਾ ਕੰਬਾਈਨ ਗਿੱਲਾ ਕਰਕੇ ਦਾਣੇ ਤੋੜਦੀ ਹੈ। ਵੀਡੀਓ ਵੇਖ ਰਹੇ ਸਾਰੇ ਮਿੱਤਰ ਪਿਆਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਝੋਨਾ ਵੱਢਦੇ ਪਏ ਆ ਤੇ ਆਪਾਂ ਸੋਚਿਆ, ਬਹੁਤ ਸਾਰੇ ਵੀਰ ਕਹਿੰਦੇ ਆ ਵੀ ਸਾਨੂੰ ਨਾ ਵੀਡੀਓ ਬਣਾ ਕੇ ਪਾਇਆ ਕਰੋ ਪਿੰਡਾਂ ਦੀਆਂ, ਖੇਤਾਂ ਦੀ, ਕਿਵੇਂ ਕੰਮ ਕਾਰ ਕਰਦੇ, ਬਾਹਰ ਵਿਦੇਸ਼ਾਂ 'ਚ ਬੈਠੇ ਵੀਰ ਜਿਹੜੇ ਆਪਦੇ punjab ਨੂੰ ਤਰਸਦੇ ਹੈਗੇ ਆ, ਖਾਸ ਤੌਰ ਤੇ ਉਹਨਾਂ ਵਾਸਤੇ ਆਪਾਂ ਵੀਡੀਓ ਬਣਾਉਣ ਲੱਗੇ ਆ। ਅੱਜ ਤੁਹਾਨੂੰ ਥੋੜ੍ਹੇ ਜਿਹਾ ਆਪਾਂ ਉੱਪਰੋਂ ਵੀ ਸ਼ਾਟ ਦੇ ਕੇ ਦਿਖਾਉਣੇ ਆ। ਕੰਬਾਈਨ ਚੱਲਦੀ ਪਈ, ਥੋੜ੍ਹਾ ਜਿਹਾ ਝੋਨਾ ਵੱਢਿਆ ਗਿਆ, ਹੁਣ ਕੰਬਾਈਨ ਲੱਗੀ ਹੈ ਤੇ ਇੱਕ ਟਰੈਕਟਰ ਟਰਾਲੀ ਆਪਣਾ ਟਰਾਲਾ ਇਹ ਆ ਗਿਆ, ਇੱਕ ਇੱਧਰ ਲੱਗਿਆ ਹੈਗਾ। ਬਾਕੀ ਦਿਖਾਉਣੇ ਆ ਤੁਹਾਨੂੰ ਸੀਨ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਬਣੇ ਰਿਆ ਜੀ ਇਸ ਵੀਡੀਓ ਦੇ ਨਾਲ।
ਇਸ ਸਾਲ ਬਾਰਿਸ਼ਾਂ ਬਹੁਤ ਜ਼ਿਆਦੀਆਂ ਹੋਈਆਂ, ਦਰਿਆਈ ਏਰੀਏ ਦੇ ਵਿੱਚ ਲੋਕਾਂ ਦਾ ਨੁਕਸਾਨ ਵੀ ਹੱਦ ਤੋਂ ਜ਼ਿਆਦਾ ਹੋਇਆ। ਫਿਰ ਵੀ ਪਰਮਾਤਮਾ ਨੇ ਜੋ ਦਿੱਤਾ, ਉਹਦੇ ਵਿੱਚ ਖੁਸ਼ ਹੋਣਾ ਚਾਹੀਦਾ। ਤੇ ਝੋਨੇ ਦਾ ਰੰਗ ਇਸ ਵਾਰੀ ਚੰਗਾ ਹੈਗਾ ਤੇ ਬਾਕੀ ਜਿਹੜਾ ਝਾੜ ਏ, ਝਾੜ ਲੋਕਾਂ ਦੇ ਕਹਿਣ ਦੇ ਮੁਤਾਬਿਕ, ਦੱਸਣ ਪੁੱਛਣ ਤੋਂ ਪਤਾ ਲੱਗਦਾ ਵੀ ਇਸ ਵਾਰੀ ਝੋਨੇ ਦਾ ਝਾੜ ਘੱਟ ਹੈਗਾ। ਬਾਕੀ ਤਾਂ ਗੱਲ ਕੰਡੇ ਤੇ ਪਤਾ ਲੱਗਦਾ ਵੀ ਕੰਡੇ ਦੇ ਉੱਪਰ ਕੀ ਝਾੜ ਆਉਂਦਾ ਹੈਗਾ। ਤੇ ਕਹਿਣ ਨੂੰ ਗੱਲਾਂ ਆਪਾਂ ਜੋ ਮਰਜ਼ੀ ਕਹੀ ਜਾਈਏ। ਇੱਕ ਟਰਾਲੇ 'ਚ ਦਾਣੇ ਤਾਂ ਲੋਡ ਹੋ ਚੁੱਕੇ ਆ ਲਗਭਗ, ਤੇ ਬਾਕੀ ਆਹ ਦੂਜਾ ਆਪਣਾ ਗੁਆਂਢੀਆਂ ਦਾ ਟਰੈਕਟਰ ਆ ਗਿਆ, ਜਿਨ੍ਹਾਂ ਦੀ ਕੰਬਾਈਨ, ਇਹਨਾਂ ਨਾਲ ਆਪਣੀ ਸਾਂਝਗਿਰੀ ਚੱਲਦੀ ਹੈ। ਕਦੀ ਇਹ ਆਪਣੇ ਕੋਲ ਟਰੈਕਟਰ ਲੈ ਆਉਂਦੇ ਆ ਲੋੜ ਪੈਣ ਤੇ, ਕਦੀ ਆਪਾਂ ਇਹਨਾਂ ਕੋਲ ਲੈ ਜਾਂਦੇ ਆ।
ਆਪਾਂ ਵੀ ਖਿੱਚ ਕੇ ਲੈ ਆਏ ਆੜਾ ਸਵਰਾਜ ਵਾਲਾ। ਇਧਰ ਦਾਣੇ ਪਈ ਜਾਂਦੇ ਆ।
ਪਿੰਡਾਂ ਤੇ ਸ਼ਹਿਰਾਂ ਦਾ ਇੰਨਾ ਕੁ ਜ਼ਿਆਦਾ ਫਰਕ ਹੈ, ਜਦੋਂ ਮੰਨ ਲਓ ਕਿਸੇ ਪਿੰਡ ਦੇ ਆਂਢ ਗੁਆਂਢ ਦੇ ਵਿੱਚ ਕੋਈ ਵੀ ਕੰਮਕਾਰ ਹੁੰਦਾ ਜਾਂ ਕੋਈ ਕੰਮ ਸ਼ੋਭਤ ਦੀ ਜਾਂ ਕੋਈ ਫਸਲ ਵੱਢਣੀ ਹੁੰਦੀ ਤੇ ਆਂਢੀ ਗੁਆਂਢੀ ਵੀ ਪੂਰਾ ਨਾਲ ਸਾਥ ਦਿੰਦੇ ਨੇ, ਆਣ ਕੇ ਰੌਣਕ ਨੂੰ ਵਧਾਉਂਦੇ ਆ। ਇਹੀ ਆਪਣੇ ਹੁਣ ਜਿਵੇਂ ਮਸ਼ੀਨ ਚੱਲਦੀ ਪਈ ਹੈ ਤੇ ਉਸ ਤੋਂ ਜ਼ਿਆਦਾ ਆਪਣੇ ਨਾਲ ਵੀਰ ਬੇਲੀਆਂ ਨੇ ਰੌਣਕ ਲਾਈ ਹੋਈ ਆ ਤੇ ਬੜਾ ਵਧੀਆ ਲੱਗਦਾ। ਇੱਕ ਨਾ ਰੂਹ ਨੂੰ ਸਕੂਨ ਮਿਲਦਾ ਗਾ ਜਦੋਂ ਕੋਈ ਵੀ ਆਪਣੀ ਖੇਤੀਬਾੜੀ ਹੁੰਦੀ ਹੈ ਤੇ ਜਦੋਂ ਆਪਾਂ ਉਹਨੂੰ ਪੁੱਤਾਂ ਵਾਂਗੂ ਪਾਲਿਆ ਹੁੰਦਾ ਤੇ ਜਦੋਂ ਉਹਦਾ ਵੱਢਣ ਦਾ ਟਾਈਮ ਹੁੰਦਾ ਨਾ, ਉਹ ਇੱਕ ਵੱਖਰਾ ਹੀ ਸਰੂਰ ਹੁੰਦਾ। ਹਰ ਇੱਕ ਕਿਸਾਨ ਦੇ ਮਨ ਦੇ ਵਿੱਚ ਖੁਸ਼ੀ ਦੀ ਲਹਿਰ ਹੁੰਦੀ ਹੈ। ਤੇ ਹੁਣ ਨਾਲ ਦੀ ਨਾਲ ਦਾਣੇ ਪਈ ਜਾਂਦੇ ਆ ਤੇ ਉੱਪਰਲੇ ਸੀਨ ਤੁਸੀਂ ਦੇਖੋ ਕਿੰਨੇ ਜ਼ਿਆਦਾ ਜ਼ਬਰਦਸਤ ਜਿਹੜਾ ਨਜ਼ਾਰਾ ਵੇਖਣ ਨੂੰ ਮਿਲਦਾ ਹੈ।
ਆਹ ਵਾਲਾ ਝੋਨਾ ਜਿਹੜਾ ਨਾ, ਇਹ ਆਪਣਾ 110 ਝੋਨਾ ਹੈਗਾ। ਇਹਦੇ ਵੀ ਜਿਹੜੇ ਦਾਣੇ ਤਾਂ ਬਹੁਤ ਸਾਫ਼ ਸੁਥਰੇ ਨੇ। ਬਾਕੀ ਹੁਣ ਦੇਖਦੇ ਹਾਂ ਕੀ ਭਾਅ ਤੁਲਦਾ ਤੇ ਕਿੰਨਾ ਕੁ ਭਾਰ ਪੂਰ ਇਹਦਾ ਹੁੰਦਾ। ਬਾਕੀ ਚੱਲੀ ਜਾਂਦਾ ਕੰਮ। ਆਹ ਇੱਕ ਟਰਾਲਾ ਤਾਂ ਆਪਣਾ ਭਰ ਗਿਆ ਤੇ ਦੂਜਾ ਆਹ ਲੱਗਿਆ ਹੋਇਆ। ਆਹ ਝੋਨੇ ਦਾ ਵੀ ਰੰਗ ਨਾ ਬਹੁਤ ਵਧੀਆ ਹੈਗਾ, 110, ਚੈੱਕ ਕਰੋ ਮਾੜਾ ਜਿਹਾ। ਆਹ ਬਾਸਮਤੀ ਸੀ ਆਪਣੀ, ਜਿਹੜੀ ਕਾਫੀ ਜ਼ਿਆਦਾ ਡਿੱਗ ਚੁੱਕੀ ਹੈ। ਉਸ ਦਿਨ ਬਾਰਿਸ਼ ਆਈ ਸੀ, ਉਹਦੇ ਨਾਲ ਖਰਾਬ ਹੋ ਗਿਆ ਹੈਗਾ। ਆਹ ਥੋੜ੍ਹੇ ਜਿਹੇ ਆਪਾਂ ਗੰਨੇ ਲਾਏ ਆ। ਆਈ ਵਾਰੀ ਥੋੜ੍ਹਾ ਜਿਹਾ ਗੁੜ ਬਣਾ ਲਈਦਾ, ਸਿਆਲ ਦੇ ਵਿੱਚ ਚਾਹ ਬਣਾਉਣ ਦਾ ਬੜਾ ਵਧੀਆ ਸੁੱਖ ਬਣਿਆ ਰਹਿੰਦਾ। ਡਿੱਗ ਪੈਂਦੇ ਸੀ। ਜਦੋਂ ਬਰਸਾਤ ਹੋਈ ਸੀ, ਉਹਦੇ ਨਾਲ ਝੋਨਾ ਵੀ, ਆਹ ਜਿਹੜੀ ਬਾਸਮਤੀ ਡਿੱਗ ਪਈ ਤੇ ਕਮਾਦ ਵੀ ਡਿੱਗ ਪਿਆ। ਚਲੋ ਫਿਰ ਵੀ ਐਤਕੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਲੋਕਾਂ ਦਾ, ਪਰ ਪਰਮਾਤਮਾ ਨੇ ਆਪਣੇ ਜੋ ਹਿੱਸੇ 'ਚ ਲਿਖਿਆ, ਖੁਸ਼ ਹਾਂ ਇਹਦੇ ਵਿੱਚ।
ਮਸ਼ੀਨ ਵਾਲੇ ਬੇਲੀਆਂ ਨੂੰ ਪਿਆਸ ਲੱਗ ਗਈ ਹੈ, ਤੇ ਪਾਣੀ ਮੰਗਿਆ ਤੇ ਹੁਣ ਆਪਾਂ ਉਹਨਾਂ ਨੂੰ ਪਾਣੀ ਪਿਆ ਦੇਣਾ। ਆ ਥੋੜ੍ਹਾ ਜਿਹਾ ਰਹਿ ਗਿਆ ਕੰਮ ਆਪਣਾ, ਹੁਣ ਆਪਾਂ ਦੁਕਾਨ ਤੇ ਵੀ ਜਾਵਾਂਗੇ। ਝੋਨਾ ਤਾਂ ਆਪਾਂ ਵੱਢ ਲਿਆ ਗਾ, ਇੱਕ ਗੇੜਾ ਚਲਾ ਗਿਆ, ਦੂਜਾ ਗੇੜਾ ਆਪਾਂ ਲੈ ਕੇ ਚੱਲੇ ਆਂ। ਤੇ ਡਿਊਟੀ ਆਪਣੀ ਲੱਗੀ ਹੈਗੀ ਆ। ਚਲੋ ਕੋਈ ਨਹੀਂ, ਅੱਜ ਇਹ ਵੀ ਡਿਊਟੀ ਨਿਭਾ ਲੈਂਦੇ ਆ।
ਆਪਾਂ ਚੱਲੇ ਆਂ ਮੰਡੀ ਤੇ ਮੰਡੀ ਜਾ ਕੇ ਝੋਨੇ ਦਾ ਗੇੜਾ ਲਾ ਆਉਣੇ ਆ। ਤੇ ਵੈਸੇ ਤਾਂ ਮੈਂ ਤਿਆਰੀ ਕੀਤੀ, ਮੈਂ ਸ਼ਾਪ ਤੇ ਚੱਲਦਾ ਤੇ ਡੈਡੀ ਕਹਿੰਦਾ ਤੂੰ ਮੰਡੀ ਚੱਲ। ਤੇ ਬਾਕੀ ਮਿਲਦੇ ਆ ਤੁਹਾਨੂੰ ਹੋਰ ਕਿਸੇ ਵੀਡੀਓ ਦੇ ਵਿੱਚ। ਜੇਕਰ ਵੀਡੀਓ ਚੰਗੀ ਲੱਗੀ, ਇਹਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਚੱਲ ਵੀ ਝੋਟਿਆ, ਚੱਲੀਏ ਹੁਣ ਆਪਾਂ।